ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ, ਸੋਚਦੇ ਨੇ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ, ਸਾਰੇ ਹੰਸ ਸੋਚਦੇ ਨੇ, ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ। ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਸਾਰੇ ਹਾਥੀ ਕੀ ਸੋਚਣਗੇ? ਪਰ ਹਾਥੀ ਮਨੁੱਖ ਦੇ ਨੇੜੇ ਹੈ, ਇਹਨਾਂ ਦੇ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ। ਸਰੀਰ ਪਸ਼ੂ ਦਾ ਹੈ, ਦਿਮਾਗ ਮਨੁੱਖ ਦਾ ਹੈ। ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਅਪਣੱਤ ਜ਼ਿਆਦਾ ਮਹਿਸੂਸ ਕਰਦੇ ਨੇ, ਮੋਹ ਮਮਤਾ ਜ਼ਿਆਦਾ ਹੁੰਦੀ ਹੈ, ਸੋਚ ਸਮਝ ਜ਼ਿਆਦਾ ਹੁੰਦੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ, ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ। ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ, ਕਿਉਂਕਿ ਮਨੁੱਖ ਦੇ ਨੇੜੇ ਹੈ। ਇਹ ਸੋਚਦੀ ਹੈ, ਸਮਝਦੀ ਹੈ। ਹੰਸ ਨੂੰ ਕੋਈ ਮਾਰੇ ਨਾ, ਮੋਰ ਨੂੰ ਕੋਈ ਮਾਰੇ ਨਾ। ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ, ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਦੇ ਵਿੱਚ, ਸਿਰਫ ਇਹ ਦੱਸਣ ਵਾਸਤੇ ਨੇੜੇ ਨੇ, ਮਨੁੱਖ ਦੇ ਨੇੜੇ ਨੇ। ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ। ਹਾਥੀ ਕਬੀਰ ਨੂੰ ਮੱਥਾ ਪਿਆ ਟੇਕਦਾ ਹੈ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਪਰ ਜਿਸ ਕਾਜ਼ੀ ਨੇ ਫਤਵਾ ਲਾਇਆ ਸਜ਼ਾਏ ਮੌਤ, ਉਹਨੂੰ ਤੇ ਸਮਝ ਨਹੀਂ ਆਈ, ਹਾਥੀ ਨੂੰ ਸਮਝ ਆ ਗਈ। ਜਦ ਬਾਰ-ਬਾਰ ਹਾਥੀ ਦੇ ਅੱਗੋਂ ਸੁੱਟਿਆ ਗਿਆ ਤੇ ਬਾਰ-ਬਾਰ ਹਾਥੀ ਨੇ ਸਜਦਾ ਕੀਤਾ, ਤਾਂ ਸਿਕੰਦਰ ਲੋਧੀ ਨੇ ਆਖਿਆ, ਇਹਨੂੰ ਗੰਗਾ 'ਚ ਹੀ ਸੁੱਟ ਦੋ। ਗੰਗਾ ਦੇ ਤਟ ਦੇ ਉੱਤੇ ਸਭ ਕੁਝ ਹੋ ਰਿਹਾ ਸੀ, ਇਹਨੂੰ ਉੱਥੇ ਹੀ ਸੁੱਟ ਦਿਓ। ਹੜ੍ਹ ਤੇ ਆਈ ਹੋਈ ਸੀ ਗੰਗਾ, ਬਾੜ੍ਹ ਤੇ ਆਈ ਹੋਈ ਸੀ ਗੰਗਾ, ਵੀ ਸੁੱਟ ਦਿਓ, ਬੰਨ੍ਹਿਆ ਹੋਇਆ ਤੇ ਸੀ, ਆਪੇ ਤੜਪ ਤੜਪ ਕੇ ਮਰ ਜਾਏਗਾ ਗਹਿਰੇ ਪਾਣੀ 'ਚ। ਸੁੱਟ ਦਿੱਤਾ। ਗਜ਼ਬ ਦੀ ਗੱਲ, ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ। ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ, ਖੋਲ੍ਹ ਦਿੱਤੀਆਂ। ਕਬੀਰ ਨੂੰ ਕਹਿਣਾ ਪਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਇਹਨੂੰ ਇੱਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ, सहारा ना देती अगर मौजे तूफां, डुबो ही दिया था हमें नाखुदा ने। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ, ਮਲਾਹ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ। सहारा ना देती अगर मौजे तूफां, डुबो ही दिया था हमें नाखुदा ने। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ। ਤੋ ਮੈਂ ਅਰਜ਼ ਕਰਾਂ, ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ, ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ।